ਜ਼ਮੀਨ ਦੇ ਉੱਤੇ ਆਖਰਕਾਰ ਕਿਵੇਂ ਕਹਿੰਦੇ ਹੋ ਵੀ ਭੁੱਲਰ ਹੋਰਾਂ ਨੇ ਕਬਜ਼ਾ ਕਰ ਲਿਆ?
ਮੈਨੂੰ ਜ਼ਬਰਦਸਤੀ ਲੈ ਕੇ ਗਏ ਜੀ, ਮੇਰੇ ਤੇ ਰਿਵਾਲਵਰ ਰੱਖਿਆ ਤੇ ਕਾਫੀ ਪੁਲਿਸ ਇਹਨਾਂ ਦੇ ਉੱਦਣ ਵੀ ਨਾਲ ਸੀ। ਉਸ ਟਾਈਮ ਜਾ ਕੇ ਇਹਨਾਂ ਨੇ ਇੱਕ ਬਿ- ਬਿਆਨਾ ਲਿਖਿਆ। ਮੇਰੀ ਵਾਈਫ ਦੇ ਨਾਂ ਜ਼ਮੀਨ ਹੈ, ਮੇਰੇ ਫਾਦਰ ਦੇ ਨਾਂ ਜ਼ਮੀਨ ਹੈ, ਤੇ ਉੱਥੇ ਜਾ ਕੇ ਇਹਨਾਂ ਨੇ ਬਿਆਨਾ ਲਿਖ ਲਿਆ ਜੀ।
ਹੂੰ।
ਬਿਆਨਾ ਲਿਖ ਕੇ ਮੈਨੂੰ ਕਹਿੰਦੇ ਵੀ ਤੇ
ਨਹੀਂ, ਤੁਸੀਂ ਹੁਣ ਫਿਰ ਜ਼ਬਰਦਸਤੀ ਲੈ ਗਏ ਹੋ, ਐਂ ਕਿਵੇਂ ਕੋਈ ਲੈ ਜਾਊਗਾ ਨਾਲ ਵੀ ਜਾਂ ਕਿਉਂਕਿ ਜ਼ਮੀਨ ਦਾ ਸੌਦਾ ਕੋਈ ਛੋਟਾ ਗੱਲ ਨਹੀਂ ਹੁੰਦਾ।
ਡਿਪਰੈਸ਼ਨ 'ਚ ਚਲੇ ਗਿਆ ਮੈਂ, ਅੰਡਰਗਰਾਉਂਡ ਹੀ ਹੋ ਗਿਆ ਜੀ। ਮੈਂ ਮੁੜ ਕੇ ਇਹਨਾਂ ਨੂੰ ਮਿਲਿਆ ਹੀ ਨਹੀਂ ਜੀ, ਕਿਉਂ ਮੈਨੂੰ ਡਰ ਸੀਗਾ ਜੀ, ਮੈਨੂੰ ਧਮਕੀਆਂ ਬਹੁਤ ਆਈਆਂ ਜੀ।
ਨਹੀਂ, ਪਰ ਅ, ਅ, ਤੁਹਾਡਾ ਕੋਈ ਕਦੇ ਅ, ਤੁਹਾਡੀ ਜ਼ਮੀਨ ਨਿਗਾਹ ਚ ਆਈ ਕਿਵੇਂ? ਜਾਂ ਵੈਸੀ ਕੋਈ ਕਿਤੇ ਗੱਲਬਾਤ ਹੋਈ ਜਾਂ ਵੇਚਣਾ ਚਾਹੁੰਦੇ ਹੋ ਕਿਸੇ ਸਮੇਂ ਦੇ ਦੌਰਾਨ, ਜਾਂ ਤੁਹਾਨੂੰ ਜਾਣਦੇ ਸੀ ਕਿ ਕੋਈ?
ਨਹੀਂ, ਮੈਨੂੰ ਜਾਣਦੇ ਸੀ ਜੀ। ਗਰਮੇ
ਕਿਉਂਕਿ ਤੁਹਾਡੇ ਆਸੇ-ਪਾਸੇ ਵੀ ਜ਼ਮੀਨਾਂ ਹੋਣੀਆਂ, ਖਾਸ ਤੌਰ ਤੇ ਤੁਹਾਡੀ ਜ਼ਮੀਨ ਤੇ ਕਿਉਂ? DIG Harcharan Bhullar ਦੇ ਖਿਲਾਫ ਸੀਬੀਆਈ ਕਾਰਵਾਈ ਕਰਦੀ ਹੈ ਤੇ ਗ੍ਰਿਫਤਾਰੀ ਹੋ ਜਾਂਦੀ ਹੈ ਕਰਪਸ਼ਨ ਮਾਮਲੇ ਦੇ ਵਿੱਚ। ਹਾਲਾਂਕਿ ਦੇਖੀਏ ਤਾਂ ਦੋ ਮਾਮਲੇ ਹੋਰ ਦਰਜ ਹੁੰਦੇ ਨੇ, ਵਿਜੀਲੈਂਸ ਪੰਜਾਬ ਵੀ ਕਾਰਵਾਈ ਕਰਦੀ ਹੈ। ਉਹਦੇ ਨਾਲ ਹੀ ਜੇ ਦੇਖੀਏ ਤਾਂ ਕਈ ਉਦੋਂ ਬਾਅਦ ਦੇ ਵਿੱਚ ਕਈ ਲੋਕ ਸਾਹਮਣੇ ਆਉਣ ਲੱਗੇ ਕਿ ਆਖਰ ਉਹਨਾਂ ਦੇ ਨਾਲ ਵੀ ਇਸ ਤਰ੍ਹਾਂ ਦੀ ਕਰਪਸ਼ਨ ਨਹੀਂ ਕਹਿ ਲਈਏ ਇਹਨੂੰ, ਜਾਂ ਕੀ ਕਬਜ਼ਾ ਸਾਡੀ ਜ਼ਮੀਨਾਂ ਨੂੰ ਲੈ ਕੇ ਕਰਿਆ। ਜਸਵਿੰਦਰ ਸਿੰਘ ਆਏ ਸੀਗਾ ਅੱਜ ਸੀਬੀਆਈ ਦਫ਼ਤਰ ਤੇ ਉਹਨਾਂ ਦੇ ਵੱਲੋਂ ਇਦੋਂ ਪਹਿਲਾਂ ਚਿੱਠੀਆਂ ਨੇ ਜਿਹੜੀਆਂ ਪੰਜਾਬ ਦੇ ਮੁੱਖ ਮੰਤਰੀ ਨੂੰ, ਵਿਜੀਲੈਂਸ ਨੂੰ ਤੇ ਸੀਬੀਆਈ ਨੂੰ ਬਕਾਇਦਾ ਤੌਰ ਤੇ ਭੇਜੀਆਂ ਗਈਆਂ ਨੇ। ਜਸਵਿੰਦਰ ਜੀ, ਕਿੰਨੀ ਜਗ੍ਹਾ ਦਾ ਮ- ਮਸਲਾ ਹੈ ਜਿਹੜਾ ਤੁਸੀਂ ਅੱਜ ਲੈ ਕੇ ਪਹੁੰਚੇ ਸੀਬੀਆਈ?
ਇਹ ਤਿੰਨ ਕੁ ਏਕੜ ਹੈ ਜੀ।
ਕਿਹੜੀ ਥਾਂ ਤੇ ਕਿਹੜੀ ਤੇ ਹੈ ਇਹ?
ਇਹ ਰੋਪੜ ਪੁਰਖਾਲੀ ਕਸਬਾ ਵੱਜਦਾ ਜੀ, ਤੇ ਰੋਪੜ ਤੋਂ ਸੱਤ ਅੱਠ ਕਿਲੋਮੀਟਰ ਅੰਦਰ ਜਾ ਕੇ ਹੈ।
ਹੂੰ। ਤੇ ਇਹ ਅ, ਸ਼ੁਰੂ ਤੋਂ ਮਾੜਾ ਜਿਹਾ ਇਹ ਦੱਸਿਓ ਵੀ ਇਹ ਜ਼ਮੀਨ ਦੇ ਉੱਤੇ ਆਖਰਕਾਰ ਕਿਵੇਂ ਕਹਿੰਦੇ ਹੋ ਵੀ ਭੁੱਲਰ ਹੋਰਾਂ ਨੇ ਕਬਜ਼ਾ ਕਰ ਲਿਆ?
ਇਹ ਭੁੱਲਰ ਉਹ ਜਿਹੜੇ ਆਪਣੇ DIG Harcharan Bhullar ਸੀ, ਉਹ ਮੈਂ ਕਦੇ ਉਹਨਾਂ ਨੂੰ ਨਹੀਂ ਸੀ ਉੱਥੇ ਦੇਖਿਆ, ਸ਼ਾਇਦ ਪਿੱਛੇ ਅੱਗੇ ਆਉਂਦੇ ਹੋਣਗੇ।
ਹੂੰ। ਹੂੰ।
ਜਿਹੜੇ ਕੁਲਦੀਪ ਹੈ, ਉਹਨਾਂ ਦਾ ਬ੍ਰਦਰ ਹੈ ਜੀ, ਕੁਲਦੀਪ ਸਿੰਘ ਭੁੱਲਰ ਤੇ ਗੁਰਮੇਲ ਭਲਵਾਨ ਜੀ, ਇਹ ਮੇਰੇ ਕੋਲ ਆਉਂਦੇ ਜਾਂਦੇ ਹੁੰਦੇ ਸੀ। ਤੇ ਫਿਰ ਮੈਨੂੰ ਕਹਿਣ ਲੱਗ ਗਏ ਵੀ ਤੂੰ ਆਪਣੀ ਜ਼ਮੀਨ ਸਾਨੂੰ ਵੇਚ ਦੇ।
ਹੂੰ।
ਮੈਂ ਜ਼ਮੀਨ ਉਹਨਾਂ ਨੂੰ ਨਹੀਂ ਵੇਚੀ ਜੀ। ਤੇ ਉਹਨਾਂ ਨੇ ਮੇਰੇ ਸਪੈਸ਼ਲੀ ਮੈਨੂੰ ਲਿਜਾ ਕੇ ਜੀ ਰੋਪੜ ਸ਼ਾਮ ਦੇ ਛੇ ਵਜੇ, ਇੱਕ ਸਟਾਂਪ ਫਰੋਸ਼ ਹੈ ਕੁਲਦੀਪ ਭੁੱਲਰ, ਸੌਰੀ ਕੁਲਦੀਪ ਸਿੰਘ ਹੈ ਜੀ, ਤੇ ਉੱਥੇ ਜਾ ਕੇ ਮੇਰੀ ਵਾਈਫ ਦੇ ਨਾਂ ਜ਼ਮੀਨ ਹੈ, ਮੇਰੇ ਫਾਦਰ ਦੇ ਨਾਂ ਜ਼ਮੀਨ ਹੈ, ਤੇ ਉੱਥੇ ਜਾ ਕੇ ਇਹਨਾਂ ਨੇ ਬਿਆਨਾ ਲਿਖ ਲਿਆ ਜੀ।
ਹੂੰ।
ਬਿਆਨਾ ਲਿਖ ਕੇ ਮੈਨੂੰ ਕਹਿੰਦੇ ਵੀ ਤੇ
ਨਹੀਂ, ਤੁਸੀਂ ਹੁਣ ਫਿਰ ਜ਼ਬਰਦਸਤੀ ਲੈ ਗਏ ਹੋ, ਐਂ ਕਿਵੇਂ ਕੋਈ ਲੈ ਜਾਊਗਾ ਨਾਲ ਵੀ ਜਾਂ ਕਿਉਂਕਿ ਜ਼ਮੀਨ ਦਾ ਸੌਦਾ ਕੋਈ ਛੋਟਾ ਗੱਲ ਨਹੀਂ ਹੁੰਦੀ।
ਮੈਨੂੰ ਜ਼ਬਰਦਸਤੀ ਲੈ ਕੇ ਗਏ ਜੀ, ਮੇਰੇ ਤੇ ਰਿਵਾਲਵਰ ਰੱਖਿਆ ਤੇ ਕਾਫੀ ਪੁਲਿਸ ਇਹਨਾਂ ਦੇ ਉੱਦਣ ਵੀ ਨਾਲ ਸੀ। ਉਸ ਟਾਈਮ ਜਾ ਕੇ ਇਹਨਾਂ ਨੇ ਇੱਕ ਬਿ- ਬਿਆਨਾ ਲਿਖਿਆ, ਮੇਰੇ ਕੋਲੋਂ ਸਾਈਨ ਕਰਾਏ ਜਬਰੀ। ਤੇ ਮੈਂ ਜਿਹੜੀ ਜ਼ਮੀਨ ਮੇਰੀ ਘਰ ਵਾਲੀ ਦੇ ਨਾਂ ਤੇ ਹੈ, ਜ਼ਮੀਨ ਘਰ ਵਾਲੀ ਦੇ ਨਾਂ ਤੇ, ਮੈਨੂੰ ਕਹਿੰਦੇ ਘਰ ਵਾਲੀ ਤੇ ਵੀ ਸਾਈਨ ਕਰਾ ਕੇ ਦੇ। ਮੈਂ ਘਰ ਵਾਲੀ ਵੱਲੋਂ ਕੋਈ ਸਾਈਨ ਨਹੀਂ ਕਰਾਏ ਜੀ। ਮੈਨੂੰ ਇੰਨਾ ਡਰ ਸੀਗਾ, ਕਹਿੰਦੇ ਤੈਨੂੰ ਜਾਨ ਤੇ ਮਾਰ ਦੇਣਾ। ਮੈਂ ਇਹਨਾਂ ਨੂੰ ਕਿਹਾ ਸਵੇਰੇ ਮੈਂ ਘਰ ਵਾਲੀ ਤੋਂ ਸਾਈਨ ਕਰਾ ਦੂੰਗਾ, ਤੇ ਫਿਰ ਮੈਨੂੰ ਇਹਨਾਂ ਨੇ ਛੱਡਤਾ।
ਹੂੰ।
ਫਿਰ ਮੈਂ ਮੁੜ ਕੇ ਜੀ ਡਿਪਰੈਸ਼ਨ 'ਚ ਚਲੇ ਗਿਆ, ਮੈਂ ਅੰਡਰਗਰਾਉਂਡ ਹੀ ਹੋ ਗਿਆ ਜੀ। ਮੈਂ ਮੁੜ ਕੇ ਇਹਨਾਂ ਨੂੰ ਮਿਲਿਆ ਹੀ ਨਹੀਂ ਜੀ ਕਿਸੇ।
ਅੱਛਾ, ਤੁਸੀਂ ਯਾਨੀ ਕਿ ਲੋਕਾਂ ਦੇ ਅੱਗੇ ਆਉਣੀ ਬੰਦ ਹੋ ਗਏ।
ਹਾਂਜੀ, ਕਿਉਂ ਮੈਨੂੰ ਡਰ ਸੀਗਾ ਜੀ, ਮੈਨੂੰ ਧਮਕੀਆਂ ਬਹੁਤ ਆਈਆਂ ਜੀ।
ਨਹੀਂ, ਪਰ ਤੁਹਾਡਾ ਕੋਈ ਕਦੇ ਅ, ਤੁਹਾਡੀ ਜ਼ਮੀਨ ਨਿਗਾਹ ਚ ਆਈ ਕਿਵੇਂ? ਜਾਂ ਵੈਸੀ ਕੋਈ ਕਿਤੇ ਗੱਲਬਾਤ ਹੋਈ ਜਾਂ ਵੇਚਣਾ ਚਾਹੁੰਦੇ ਹੋ ਕਿਸੇ ਸਮੇਂ ਦੇ ਦੌਰਾਨ, ਜਾਂ ਤੁਹਾਨੂੰ ਜਾਣਦੇ ਸੀ ਕਿ ਕੋਈ?
ਨਹੀਂ, ਮੈਨੂੰ ਜਾਣਦੇ ਸੀ ਜੀ ਗੁਰਮੇ ਹਾਂਜੀ, ਮੈਨੂੰ ਜਾਣਦੇ ਸੀਗੇ ਜੀ ਗੁਰਮੇਲ ਪਹਿਲਵਾਨ।
ਕਿਉਂਕਿ ਤੁਹਾਡੇ ਆਸੇ-ਪਾਸੇ ਵੀ ਜ਼ਮੀਨਾਂ ਹੋਣੀਆਂ, ਖਾਸ ਤੌਰ ਤੇ ਤੁਹਾਡੀ ਜ਼ਮੀਨ ਤੇ ਕਿਉਂ ਹੋਈ?
ਗੁਰਮੇਲ ਪਹਿਲਵਾਨ ਜੀ ਦੇ ਨਾਲ ਇਹ ਆਉਂਦੇ ਹੁੰਦੇ ਸੀ ਕੁਲਦੀਪ ਭੁੱਲਰ ਨੇ, ਤੇ ਗੁਰਮੇਲ ਪਹਿਲਵਾਨ ਜੀ ਨਾਲ ਮੇਰਾ ਕੋਈ ਹਿਸਾਬ ਕਿਤਾਬ ਸੀਗਾ ਪਹਿਲਾਂ, ਪਰ ਮੈਂ ਉਹ ਕਲੀਅਰ ਕਰਤਾ ਕਰਤਾ ਸੀ। ਹਾਂਜੀ।
ਤੇ ਹੁਣ ਫਿਰ ਉਦੋਂ ਇਹ ਗੱਲ ਕਦੋਂ ਦੀ ਹੈ, ਕਿਹੜੇ ਸਾਲ ਦੀ ਹੈ?
ਇਹ ਐਸੀ ਸਤੰਬਰ ਮਹੀਨੇ ਦੀ ਹੈ ਜੀ, ਪੱਚੀ ਪੱਚੀ ਸਤੰਬਰ ਦੀ ਹੈ ਜੀ।
ਅੱਛਾ, ਪੱਚੀ ਸਤੰਬਰ ਦੋ ਹਜ਼ਾਰ ਪੱਚੀ ਦੀ ਹੈ।
ਹਾਂਜੀ ਹਾਂਜੀ।
ਤੇ ਫਿਰ ਤੁਸੀਂ ਪੁਲਿਸ ਨੂੰ ਜਾਂ ਕਿਤੇ ਚਿੱਠੀ ਪੱਤਰ ਕੋਈ ਨਹੀਂ ਲਿਖਿਆ?
ਮੈਂ ਜੀ ਮੇਰੀ ਸੁਣੋ, ਮੇਰੀ ਕੋਈ ਪੁਲਿਸ ਨਾਲ ਸੁਣਵਾਈ ਨਹੀਂ ਹੋਈ ਜੀ ਜਦੋਂ ਪਾਵਰ ਸੀ।
ਹੁਣ ਗਏ ਸੀ ਤੁਸੀਂ?
ਹਾਂਜੀ, ਮੈਂ ਗਿਆ ਸੀ,
ਤੇ ਹੁਣ ਕਿਉਂ ਲੱਗਿਆ ਵੀ ਅਹ, ਚਿੱਠੀਆਂ ਕੱਢ ਦਈਏ ਤੇ ਆ ਜਾਈਏ?
ਕਿਉਂਕਿ ਮੈਨੂੰ ਮੇਰੇ ਘਰੇ ਵੀ ਮੇਰਾ ਕਲੇਸ਼ ਹੁੰਦਾ ਸੀਗਾ ਜੀ। ਮੇਰੀ ਘਰ ਵਾਲੀ, ਮੈਂ ਉੱਥੇ ਜਾ ਨਹੀਂ ਸਕਦਾ ਫਾਰਮ 'ਚ, ਤੇ ਉਹ ਫਿਰ ਮੈਂ ਕਿਸੇ ਨਾ ਕਿਸੇ ਦਾ ਸਹਾਰਾ ਮੈਂ ਪੁੱਛਿਆ ਜੀ ਵੀ ਕਿੱਦਾਂ ਕਿੱਦਾਂ ਕਰਨਾ ਚਾਹੀਦਾ ਮੈਨੂੰ, ਤੇ ਫਿਰ ਮੈਂ ਆ ਸੀਬੀਆਈ ਕੋਲ ਕੰਪਲੇਂਟ ਕੀਤੀ।
ਕਬਜ਼ਾ ਤਾਂ ਨਹੀਂ ਲਿਆ ਉਹਨਾਂ ਨੇ ਤੁਹਾਡੇ ਤੋਂ ਕੋਈ? ਬਹੁਤ ਤਾਂ ਨਹੀਂ ਲਿਆ ਵੀ ਬਸ ਇਹ ਥ੍ਰੈਟ ਤੱਕ ਦੀ ਗੱਲ ਹੈਗੀ?
ਨਹੀਂ, ਕਬਜ਼ਾ ਉਹਨਾਂ ਨੇ ਜ਼ਮੀਨ ਅੰਦਰ ਜਾ ਕੇ ਮੇਰੀ ਕੋਈ ਖੇਤੀਯੋਗ ਜ਼ਮੀਨ ਵੀ ਹੈਗੀ, ਉਹ ਵੀ ਵਾਹੀ ਕਰ, ਉਹਦੇ ਤੇ ਵਾਹੀ ਕਰਕੇ ਉਹਨਾਂ ਨੇ ਮੇਰੇ ਬਾਹਰਲੇ ਪਾਸੇ ਬੋਰਡ ਲਗਾਤਾ ਜੀ, ਆਪਣਾ ਬੋਰਡ।
ਹੁਣ ਉਹਨਾਂ ਕੋਲ ਹੈ ਆਪਣਾ ਬੋਰਡ। ਤੇ ਹੁਣ ਸੀਬੀਆਈ ਨਾਲ ਕੀ ਗੱਲ ਹੋਈ ਹੈ ਤੁਹਾਡੀ? ਚਿੱਠੀਆਂ ਤਾਂ ਤੁਸੀਂ ਮੁੱਖ ਮੰਤਰੀ ਨੂੰ, ਵਿਜੀਲੈਂਸ ਨੂੰ ਵੀ ਕੱਢੀਆਂ ਨੇ।
ਹਾਂਜੀ, ਉਹ ਮੈਂ ਮੈਂ ਦੇ ਕੇ ਆ ਗਿਆ ਜੀ। ਹੁਣ ਮੈਂ ਜੇ ਮੈਨੂੰ ਕੋਰਟ ਜਾਣਾ ਪਊਗਾ, ਮੈਂ ਕੋਰਟ ਥਰੂ ਵੀ।
ਪੁੱਛਿਆ ਉਹਨਾਂ ਨੇ ਹੁਣ ਤੁਹਾਨੂੰ, ਸੀਬੀਆਈ ਵਾਲਿਆਂ ਨੇ ਕੋਈ ਗੱਲਬਾਤ ਕਰੀ?
ਹਾਂ, ਪੁੱਛਿਆ ਸੀਗਾ, ਨਹੀਂ, ਮੈਂ ਐਪਲੀਕੇਸ਼ਨ ਰਿਸੀਵ ਕਰ ਲਈ ਜੀ ਉਹਨਾਂ ਨੇ।
ਸੇਵ ਕਰ ਲਿਆ।
ਹਾਂਜੀ।
ਤੇ ਅ, ਅਖੀਰ 'ਚ ਜੇ ਕਹੀਏ ਕਿ ਕਿਉਂਕਿ ਉਹ ਲਾਜ਼ਮੀ ਜਿਹੀ ਗੱਲ ਆ ਵੀ ਜੇ ਅ, ਦੂਜੇ ਪੱਖ ਦੀ ਦੇਖੀਏ ਤਾਂ ਉਹ ਲਾਜ਼ਮੀ ਤੌਰ ਤੇ ਕਹਿਣਗੇ ਵੀ ਨਹੀਂ, ਅਸੀਂ ਤਾਂ ਅ, ਅ, ਦੱਬੀ ਨਹੀਂ, ਖਰੀਦੀ ਹੈ ਜਾਂ ਕੋਈ ਸੌਦਾ ਹੋਇਆ ਕਿਸੇ ਤਰ੍ਹਾਂ ਦੇ ਨਾਲ ਕੱਲ ਨੂੰ। ਯਾਨੀ ਕਿ ਕਹਿਣ ਦਾ ਭਾਵ ਤੁਹਾਡੇ ਕੋਲ ਫੈਕਟਸ ਹੈਗੇ ਨੇ ਵੀ ਕੋਰਟ 'ਚ ਕੱਲ ਨੂੰ ਜੇ ਤੁਹਾਨੂੰ, ਕਿਉਂਕਿ ਉੱਥੇ ਤਾਂ ਸਾਬਤ ਕਰਨਾ ਪਊ, ਉੱਥੇ ਗੱਲਾਂ ਨਾਲ ਗੱਲ ਨਹੀਂ ਚੱਲਣੀ।
ਨਾ ਜੀ ਨਾ, ਮੇਰੇ ਕੋਲ ਸਾਰਾ ਹੈਗਾ ਜੀ, ਜੋ ਵੀ ਮਤਲਬ ਕਾਗਜ਼ ਮੇਰੇ ਕੋਲ ਨੇ ਜੀ। ਮੇਰੀ ਵਾਈਫ ਦੇ ਨਾਂ ਤੇ ਜ਼ਮੀਨ ਹੈ
ਤੇ ਜਾ ਉੱਥੇ ਤੁਸੀਂ ਸਕਦੇ ਹੋ।
ਜੀ। ਜਾ ਮੈਂ ਸਕਦਾ ਨਹੀਂ ਜੀ, ਮੈਨੂੰ ਕਹਿੰਦੇ ਤੈਨੂੰ ਮਾਰ ਦੂੰਗੇ ਅਸੀਂ।
ਫਿਰ ਅ, ਦੇਖੀਏ ਤਾਂ ਕਿਉਂਕਿ ਅ, ਕਹਿੰਦੇ ਕਿ ਹੌਸਲਾ ਉਦੋਂ ਖੁੱਲਦਾ ਜਦੋਂ ਆਖਰ ਸੀਬੀਆਈ ਕਾਰਵਾਈ ਕਰਦੀ ਹੈ, ਤੇ ਆਖਰ ਇਸ ਲਈ ਹੁਣ ਇਹ ਬਾਹਰ ਨਿਕਲਿਆ, ਕਹਿੰਦੇ ਨਹੀਂ ਓਨਾ ਸਮਾਂ ਮੈਂ ਅੰਡਰਗਰਾਉਂਡ ਰਿਹਾ। ਹੁਣ ਗੱਲ ਇਹ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਇਨਵੈਸਟੀਗੇਸ਼ਨ ਸੀਬੀਆਈ ਕਰਦੀ ਹੈ, ਕਿਉਂਕਿ ਚਿੱਠੀ ਰਿਸੀਵ ਕਰਾਇਆ ਆਏ ਨੇ ਤੇ ਇਹ ਤੋਂ ਬਾਅਦ ਕਹਿੰਦੇ ਹੁਣ ਹਾਲਾਂਕਿ ਮੈਂ ਕੋਰਟ ਦਾ ਵੀ ਰੁਖ ਕਰੂੰਗਾ, ਕਿਉਂਕਿ ਮੇਰੇ ਕੋਲ ਕਹਿੰਦੇ ਅੱਜ ਉੱਥੇ ਜਾਣ ਤੱਕ ਦਾ ਹੱਕ ਨਹੀਂ ਹੈਗਾ। ਸੀਨੀਅਰ ਵੀਡੀਓ ਜਰਨਲਿਸਟ ਮਤੇਜ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।